ਹੈਲੋ ਦੋਸਤੋ, ਅੱਜ ਅਸੀਂ ਆਏ ਹਾਂ ਬੈਂਗਣੀ ਤੋੜਨ। ਸਵਾਗਤ ਹੈ ਤੁਹਾਡਾ ਬੈਂਗਨੀ ਵਲੋਗ 'ਚ ਅੱਜ। ਆਜੋ ਜੀ, ਤੋੜਦੇ ਹਾਂ ਅੱਜ।
ਚਲੋ ਆਪਾਂ ਅੱਜ ਬੈਂਗਣੀ ਤੋੜੀਏ।
ਹਾਂ।
ਪਹਿਲਾਂ ਵੀ ਤੁਸੀਂ ਸਾਡੇ ਬੈਂਗਣੀ ਬਲੌਗ ਨੂੰ ਬਹੁਤ ਪਿਆਰ ਦਿੱਤਾ ਸੀ ਤੇ ਅੱਜ ਫਿਰ ਅਸੀਂ ਬੈਂਗਣੀ ਬਲੌਗ ਬਣਾ ਰਹੇ ਹਾਂ।
ਹਾਂਜੀ।
ਪਿਆਰ ਤੁਸੀਂ ਐਂ ਦਿੱਤਾ ਸੀ, ਤੁਸੀਂ ਸਾਡੇ ਘਰੋਂ ਆ ਕੇ ਬੈਂਗਣੀ ਲੈ ਕੇ ਗਏ, ਜਿਹੜੇ ਬਲੌਗ ਦੇਖਿਆ।
ਹਾਂ, ਹਜੇ ਵੀ ਬਹੁਤ ਪਈ ਆ, ਤੁਸੀਂ ਲੈ ਕੇ ਜਾਣੀ ਹੋਈ ਲੈ ਜਿਓ।
ਆਹ ਦੇਖੋ ਬੂਟਾ। ਹਾਂ, ਅੱਜ ਵੀ ਅਸੀਂ ਤੋੜਾਂਗੇ ਤੇ ਅਸੀਂ ਆਪਣੇ ਦੋਸਤਾਂ ਨੂੰ ਵੰਡਾਂਗੇ ਜਿਹੜੇ ਸਾਡੇ ਨੇੜੇ ਤੇੜੇ ਰਹਿੰਦੇ ਨੇ, ਵੀਡੀਓ ਦੇਖਦੇ ਨੇ, ਜਿਹੜੇ ਸਾਡੇ ਘਰ ਜਾਂਦੇ ਨੇ।
ਆਹ ਦੇਖੋ, ਬੈਂਗਣੀ ਬਹੁਤ ਲੱਗੀ ਪਈ ਆ।
ਅੱਜ ਵੀ ਬੈਂਗਣੀ ਕਾਫੀ ਹੈ।
ਹਾਂ, ਹਜੇ ਸਾਡੇ ਪਈ ਆ ਫਰਿੱਜ 'ਚ ਐਨੀ।
ਸਹੀ ਗੱਲ ਹੈ ਨਾ? ਹਲੇ ਘਰੇ ਵੀ ਤੋੜੀ ਪਈ ਹੈ, ਪਰਸੋਂ ਤੋੜੀ ਸੀ। ਆਹ ਦੇਖੋ ਭਿੰਡੀਆਂ ਦੇ ਬੂਟੇ ਲੱਗੇ ਹੋਏ ਨੇ ਆਪਣੇ। ਇਹ ਸਾਰੀ ਔਰਗੈਨਿਕ ਸਬਜ਼ੀ ਹੈ, ਕੋਈ ਵੀ ਰੇਹ ਸਪਰੇ ਕਿਸੇ ਚੀਜ਼ ਦਾ ਕੋਈ ਨਹੀਂ, ਨਹਿਰੀ ਪਾਣੀ ਲੱਗਦਾ ਇਹਨੂੰ। ਨਹਿਰੀ ਪਾਣੀ ਦਾ ਟੈਂਕ ਬਣਿਆ ਹੋਇਆ ਆਪਣੇ। ਉਹ ਦੇਖੋ ਸਾਡੇ ਤੋਰੀਆਂ ਕਿਵੇਂ ਸਾਈਕਲ ਉੱਤੇ ਚੜ੍ਹ ਗਈਆਂ। ਉਹ ਸਾਈਕਲ ਵਿੱਚ ਫਸਿਆ ਖੜਾ ਹੁੰਦਾ, ਤੋਰੀ ਖਾ ਕੇ ਹੀ, ਤੋਰੀਆਂ ਖਾ ਕੇ ਸਾਈਕਲ ਕੱਢਾਂਗੇ। ਇੱਧਰ ਸਾਡੇ ਤੋਰੀ ਦੇ ਬੱਲਾਂ ਦੇਖੋ, ਐਂ ਗਵਾਂਢੀ ਛੱਤ ਤੇ ਜਾਈ ਜਾਂਦੇ ਆ, ਜਿਹਦੀ ਛੱਤ ਜਿਹੜੀ ਆੜੀ ਬੱਲ ਉਸ ਨੂੰ ਦੇ ਦਾਂਗੇ ਤੋਰੀਆਂ, ਤੋੜੋ ਖਾਓ। ਇੱਧਰ ਬੈਂਗਣੀ ਦੇ ਬੂਟੇ ਲੱਗੇ ਹੋਏ ਨੇ। ਚਲੋ ਸਪੈਸ਼ਲ ਤਾਂ ਅੱਜ ਆਪਣਾ ਬੈਂਗਣੀ ਬਲੌਗ ਹੀ ਆ। ਆਹ ਦੇਖੋ ਭਿੰਡੀਆਂ ਦੇ ਬੂਟੇ ਤੁਹਾਨੂੰ ਦਿਖਾਉਣੇ ਆ। ਇਹ ਭਿੰਡੀਆਂ ਦੇ ਪੌਦੇ ਲੱਗੇ ਹੋਏ ਨੇ, ਭਿੰਡੀਆਂ ਲੱਗੀਆਂ ਹੋਈਆਂ ਤਾਂ ਸਵੇਰੇ ਸਵੇਰੇ ਤੋੜ ਲਈਆਂ ਸੀ। ਆਹ ਲੱਗੀਆਂ ਪਈਆਂ ਹਾਲੇ ਵੀ ਛੋਟੀਆਂ ਇਹ, ਆਹ ਛੋਟੇ ਛੋਟੇ ਲੱਗੇ, ਕੱਲ੍ਹ ਨੂੰ ਤੋੜਨ ਵਾਲੇ ਹੋ ਜਾਣਗੇ ਨਾ।
ਹਾਂ।
ਆਹ ਬੈਂਗਣੀ ਖਰਾਬ ਨਿਕਲ ਗਈ।
ਦੇਖੋ, ਹਾਂ, ਇਹਦੇ 'ਚ ਹੁਣ ਕੰਡੇ ਵੀ ਚਲੇ ਗਏ।
ਹਾਂ, ਅਸੀਂ
ਪਹਿਲਾਂ ਅਮ, ਜਦੋਂ ਪਹਿਲੀ ਫਸਲ ਹੋਈ ਸੀ ਨਾ ਇਹ, ਉਦੋਂ ਕੰਡੇ ਸੀਗੇ, ਹਨਾ।
ਉਹਦਾ ਆਪਾਂ ਸਵਾਲ ਵੀ ਪੁੱਛਿਆ ਸੀ ਦੋਸਤਾਂ ਨੇ, ਹੱਲ ਵੀ ਦੱਸੇ ਸੀ ਆਪਾਂ ਨੂੰ ਇਹਦੇ ਹਨਾ, ਵੀ ਐਂ ਕਰਕੇ ਵੀ ਕੰਡੇ ਤਾਂ ਆਪੇ ਖਤਮ ਹੋ ਜਾਣਗੇ।
ਹਾਂ, ਹੁਣ ਇਹਦੇ ਕੰਡੇ ਆਪੇ ਖਤਮ ਹੋ ਗਏ।
ਤੇ ਕੁਛ ਉਹ ਦੱਸਿਆ ਸੀਗਾ ਖੱਟੀ ਲੱਸੀ ਪਾ ਦਿਆ ਕਰੋ, ਹੋਰ ਪਾ ਦਿਆ ਕਰੋ, ਜਿਹਦੇ ਨਾਲ ਕੀੜਾ ਪ ਨਹੀਂ ਲੱਗਦਾ, ਕੀੜਾ ਪਤੰਗਾ ਕੋਈ।
ਹਾਂ, ਪਾਈ ਸੀਗੇ ਆਪਾਂ।
ਹੂੰ, ਆਹ ਦੇਖੋ ਤੁਸੀਂ ਭਿੰਡੀਆਂ ਦੇ ਅੰਦਰ ਦਾ ਵਿਊ ਦੇਖੋ, ਅੰਦਰੋਂ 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 ਭਿੰਡੀਆਂ ਆਪਣੀਆਂ। ਬੈਂਗਣੀ ਤੁਸੀਂ ਦੇਖ ਰਹੇ ਹੋ,
ਹਾਂਜੀ।
ਬੈਂਗਣੀ ਦੇ ਬੂਟੇ ਤੁਸੀਂ ਦੇਖੇ ਆ, ਪਹਿਲਾਂ ਵੀ ਦਿਖਾਏ ਤੁਹਾਨੂੰ ਬਲੌਗ ਦੇ ਵਿੱਚ। ਇੱਕ ਆਹ ਲੱਗਿਆ ਹੋਇਆ, ਇੱਕ ਉਸ ਤੋਂ ਅੱਗੇ, ਇਸ ਤੇ ਵਧੀਆ ਲੱਗਦੀ ਹੈ। ਇੱਕ ਆਹ ਦੋਸਤੋ ਛੋਟੀ ਬੈਂਗਣੀ ਵਾਲੇ ਬੂਟੇ ਆ, ਇਸ ਤੇ ਬਹੁਤ ਘੱਟ ਲੱਗਦੀ ਹੈ। ਜੇ ਕਿਸੇ ਨੂੰ ਪਤਾ ਹੋਵੇ ਕਿਉਂ ਘੱਟ ਲੱਗਦੀ ਹੈ ਹਨਾ, ਇਹ ਜ਼ਰੂਰ ਦੱਸਿਓ।
ਤੇ ਮੱਚਣ ਵੀ ਲੱਗ ਗਏ।
ਹਾਂ, ਇਹ ਪੌਦੇ ਸਾਡੇ ਮੱਚਣ ਲੱਗ ਗਏ ਆ, ਉਹ ਲੱਗੇ ਪਿਆ ਦੇਖੋ, ਆਹ ਲੱਗਿਆ ਪਿਆ, ਇੱਕ ਆਹ ਲੱਗਿਆ, ਇਹ ਸਾਰੇ ਪੱਚੇ ਹੋਏ ਆ। ਆਹ ਜਿਹੜੇ ਲੰਮੀ ਬੈਂਗਣੀ ਵਾਲੇ ਇਹ ਪੌਦੇ ਠੀਕ ਆ, ਫਲ ਵਧੀਆ ਦੇਈ ਜਾਂਦੇ ਆ ਹਨਾ। ਆਹ ਦੇਖੋ ਇਹ ਪੌਦੇ ਵਧੀਆ ਫਲ ਦੇਈ ਜਾਂਦੇ ਆ। ਇਸ ਤੋਂ ਬਾਅਦ ਇੱਕ ਉਹ ਦੇਖੋ ਸਾਹਮਣੇ ਟੂਟੀ ਦੇ ਕੋਲੇ ਲੱਗਿਆ ਛੋਟਾ ਜਿਹਾ, ਆ ਜ਼ੂਮ ਕਰਕੇ ਦਿਖਾਉਣਾ, ਇਹ ਮੱਚਿਆ ਪਿਆ ਹੈਗਾ।
ਉਹ ਵੀ
ਗੁਆਰਾ ਵੀ ਸਾਡਾ ਚਲੋ ਠੀਕ ਠਾਕ ਜਿਹਾ ਹੋ ਗਿਆ, ਲਾਇਆ ਸੀ ਦੇਖੋ।
ਅੱ- ਅੱਧੇ ਪੌਦੇ ਮੱਚ ਗਏ।
ਹਾਂ, ਪੌਦੇ ਮੱਚ ਗਏ ਥੋੜ੍ਹੇ ਹੋਏ ਆ, ਪਰ ਚਲੋ ਘਰੇ ਖਾਣ ਜੋਗਾ ਫਿਰ ਵੀ ਹੋ ਜਾਂਦਾ ਹੈਗਾ। ਤੇ ਚੌਲੇ ਵੀ ਸਾਡੇ ਠੀਕ ਹੋਏ ਨਾ, ਚੌਲੇ ਵਧੀਆ ਹੋਏ ਨਾ।
ਹਾਂ, ਚੌਲੇ ਵਧੀਆ ਹੋਏ ਆ।
ਚੌਲਿਆਂ ਦੀ ਫਸਲ ਚਲੋ ਠੀਕ ਹੈ, ਇਹ ਵੀ ਘਰੇ ਖਾਣ ਨੂੰ ਵਧੀਆ ਹੋ ਜਾਂਦੀ ਹੈ। ਬੈਂਗਣੀ ਤੇ ਸਾਡੇ ਇੰਨੀ ਕੁ ਹੋ ਜਾਂਦੀ ਕਿ ਅਸੀਂ ਸਾਰੇ ਜਿੰਨੇ ਕੁ ਆਪਣੇ ਦੋਸਤ ਆ ਮਿੱਤਰ ਸਭ ਨੂੰ ਦੇ ਵੀ ਦਿੰਦੇ ਆ।
ਜਦੋਂ ਘਰੋਂ ਆ ਕੇ ਲੈ ਜਾਂਦਾ, ਨਹੀਂ ਵੀ ਹੁੰਦੀ ਅਸੀਂ ਵੰਡ ਆਈਦੀ ਹੈ। ਤੁਸੀਂ ਦੇਖ ਸਕਦੇ ਹੋ ਦੋਸਤੋ, ਮੇਰੇ ਪਿੱਛੇ ਬੂਟੇ ਲੱਗੇ ਹੋਏ ਨੇ ਬੈਂਗਣੀ ਤੇ ਗਗਨ ਬੈਂਗਣੀ ਤੋੜੀ ਜਾਂਦੀ ਹੈ। ਆਹ ਦੇਖੋ ਟੋਕਰੀ ਭਰ ਗਈ ਹੈ, ਹਲੇ ਅਸੀਂ ਦੋ ਬੂਟੇ ਤੋੜੇ ਆ ਤੇ ਬਾਕੀ ਦੇ ਬੂਟਿਆਂ ਦਾ ਹਲੇ ਬੈਂਗਣੀ ਅਸੀਂ ਤੋੜਨੀ ਆ ਤਾਂ ਕਿ ਸਾਡੇ ਕੋਲ ਕਾਫੀ ਹੋ ਜੂਗੀ।
ਹਮ, ਹਜੇ ਹੋਰ ਵੀ ਬਹੁਤ ਲੱਗੀ ਪਈ ਆ।
ਤੇ ਆਪਾਂ ਜਿਹੜੇ ਸਾਡੇ ਆਂਢੀ ਗੁਆਂਢੀ ਦੇ ਦੋਸਤ ਮਿੱਤਰਾਂ ਨੂੰ ਜ਼ਰੂਰ ਵੰਡਾਂਗੇ, ਕਿਉਂਕਿ ਇੰਨੀ ਖਾਧੀ ਵੀ ਨਹੀਂ ਜਾਂਦੀ ਗਰਮੀ ਦੇ ਵਿੱਚ, ਨਾ ਹੀ ਆਪਾਂ ਖਾਣੀ ਹੈ।
ਜਿਹੜੇ ਨੇੜੇ ਨੇੜੇ ਦੇਖਣਗੇ ਉਹ ਆਪੇ ਆ ਜਾਇਓ।
ਹਾਂ, ਜਿਹੜੇ ਸਾਡੇ ਆਂਢੀ ਗੁਆਂਢੀ ਬਲੌਗ ਦੇਖਦੇ ਉਹਨਾਂ ਨੂੰ ਸਾਰਿਆਂ ਨੂੰ ਮੈਸੇਜ ਆ ਵੀ ਬ- ਬੈਂਗਣੀ ਦੋ ਦਿਨ ਰਹੂਗੀ, ਦੋ ਦਿਨਾਂ 'ਚ ਮੁੱਕ ਜੂਗੀ, ਉਦੋਂ ਪਹਿਲਾਂ ਲੈ ਜਾਓ ਆ ਕੇ।
ਹਾਂ, ਪਿਛਲੀ ਵਾਰ ਵੀ ਆਈ ਹੋਇਆ ਸੀ।
ਠੀਕ ਹੈ ਨਾ? ਪਿਛਲੀ ਵਾਰ ਸਾਡੇ ਦੋ ਚਾਰ ਗੁਆਂਢੀ ਰਹਿ ਗਏ ਸੀਗੇ ਜਦੋਂ ਬੈਂਗਣੀ ਤੋੜੀ ਸੀ, ਉਹ ਲੇਟ ਆਏ, ਅਸੀਂ ਬਲੌਗ ਅਪਲੋਡ ਦੋ ਦਿਨ ਬਾਅਦ ਕੀਤਾ ਤੇ ਉਹਨਾਂ ਨੂੰ ਬੈਂਗਣੀ ਮੁੱਕ ਗਈ ਸੀਗੀ।
ਹਾਂਜੀ।
ਤੇ ਆਹ ਤੁਸੀਂ ਦੇਖ ਸਕਦੇ ਹੋ, ਦਿਖਾਉਣਾ ਤੁਹਾਨੂੰ ਜ਼ੂਮ ਕਰਕੇ, ਪੌਦਿਆਂ ਤੇ ਵਧੀਆ ਲੱਗੀ ਹੋਈ ਆ।
ਆ ਦੇਖ, ਇੱਕ ਵਾਰ ਕਦੇ ਤਿੰਨ ਤਿੰਨ ਵਾਰ।
ਹਾਂ, ਤੇ ਚਲੋ ਜੀ, ਪ੍ਰਮਾਤਮਾ ਨੇ ਦਿੱਤੀ ਹੋਈ ਚੀਜ਼ ਆ, ਵਧੀਆ ਲੋਕਾਂ ਨੂੰ ਵੰਡਣੀ ਚਾਹੀਦੀ ਆ, ਆਪਾਂ ਫਾਲਤੂ ਰੱਖ ਕੇ ਕਰਨੀ ਵੀ ਕੀ ਹੈ, ਐਵੇਂ ਖਰਾਬ ਹੁੰਦੀ ਆ।
ਹੂੰ।
ਤਾਜ਼ੀ ਤਾਜ਼ੀ ਖਾਓ, ਤਾਜ਼ੀ ਖਾਣ ਵਾਸਤੇ ਲਾਈ ਜਾਂਦੀ ਇਹ ਚੀਜ਼ਾਂ।
ਤਾਜੀ ਤਾਜੀ ਖਾਓ। ਆ ਕੀ ਆ?
ਹਾਂ, ਇਹ ਦੋਸਤੋ ਐ ਰੰਗ ਕਿਉਂ ਹੋ ਜਾਂਦੇ ਕਈ ਬੈਂਗਣੇ ਹਨਾ, ਪੱਕ ਜਾਂਦੀ ਮੈਨੂੰ ਲੱਗਦਾ।
ਇਹ ਪੱਕ ਗਈ।
ਜਿਹਨੂੰ ਪਤਾ ਮਾੜਾ ਜਿਹਾ ਕਮੈਂਟ ਜ਼ਰੂਰ ਕਰਦੇ ਰਿਹਾ ਕਰੋ, ਕਮੈਂਟਾਂ ਵਿੱਚ ਸਬਜ਼ੀ ਬਾਰੇ ਸਾਨੂੰ ਦੱਸਦੇ ਰਿਹਾ ਕਰੋ। ਅਸੀਂ ਆਪਦੇ ਘਰੇ ਸਬਜ਼ੀ ਬੀਜਦੇ ਹਾਂ, ਪਰ ਸਾਨੂੰ ਬਾਹਲੀ ਨੌਲੇਜ ਹੈ ਨਹੀਂ, ਜਾਣਕਾਰੀ ਹੈ ਨਹੀਂ ਸਬਜ਼ੀ ਬਾਰੇ।
ਹਾਂਜੀ। ਆ ਫਲਾਂ ਤੇ ਆ ਬੱਲਾਂ ਤੇ ਫਲ ਨਹੀਂ ਲੱਗਿਆ, ਕਿਉਂ ਨਹੀਂ ਲੱਗਿਆ?
ਤੇ ਹਾਂ, ਹਜੇ ਤੱਕ ਸਾਡੇ ਤੋਰੀਆਂ ਦੇ ਫਲ ਨਹੀਂ ਲੱਗਿਆ ਤੋਰੀਆਂ ਦੇ ਉੱਤੇ।
ਹਾਂ, ਦੱਸੋ ਕਿਉਂ ਨਹੀਂ ਲੱਗਿਆ?
ਹਾਂ ਵੀ ਕਿਉਂ ਨਹੀਂ ਲੱਗਿਆ? ਤੋਰੀਆਂ ਨੂੰ ਵਧੀਆ ਪਾਣੀ ਦੇਈਦਾ, ਸਭ ਕੁਝ ਰੱਖੇ।
ਤੋਰੀਆਂ ਤਾਂ ਆਉਣ ਲੱਗ ਗਈਆਂ ਨਾ ਕਦੇ ਕਿੱਦੇ ਦੀਆਂ।
ਹਾਂ, ਤੋਰੀਆਂ ਬਾਜ਼ਾਰ 'ਚ ਤਾਂ ਆਈ ਜਾਂਦੀਆਂ, ਪਤਾ ਨਹੀਂ ਉਹ ਰੇਹਾਂ ਸਪਰੇਆਂ ਨਾਲ ਤਿਆਰ ਕਰੀ ਬੈਠੇ ਆ ਹਨਾ, ਆਪਾਂ ਕੁਝ ਪਾਇਆ ਨਹੀਂਗਾ, ਸਾਡੀ ਜਮਾ ਔਰਗੈਨਿਕ ਆ ਜੀ ਵੀ।
ਹੂੰ, ਪਤਾ ਨਹੀਂ। ਚੌਲੇ ਲੱਗਣ ਲੱਗ ਗਏ ਜੀ, ਦੇਖੋ।
ਹਾਂ, ਚੌਲੇ ਸਾਡੇ ਵਧੀਆ ਲੱਗੇ, ਦੋ ਤਿੰਨ ਵਾਰੀ ਖਾ ਬਣਾ ਵੀ ਲਏ ਆਪਾਂ।
ਹਾਂ, ਪਹਿਲੀ ਵਾਰ ਬਹੁਤ ਲਏ ਸੀਗੇ, ਹੁਣ ਥੋੜੇ ਆ।
ਇਹ ਵੀ ਠੀਕ ਆ ਸਾਰਾ ਕੁਛ ਹੈ ਨਾ।
ਹੂੰ, ਹੁਣ ਆਪਾਂ ਉੱਧਰ ਤੋੜੀਏ।
ਹੁਣ ਆਹ ਪੌਦੇ ਪਏ, ਆਪਾਂ ਇਹਨਾਂ ਨੂੰ ਬੈਂਗਣ ਤੋੜਾਂਗੇ ਤੇ ਉਸ ਤੋਂ ਬਾਅਦ ਆਪਣੇ ਦੋਸਤਾਂ ਨੂੰ ਜ਼ਰੂਰ ਵੰਡਾਂਗੇ ਹਨਾ।
ਹੂੰ।
ਇਹ ਤੁਸੀਂ ਦੇਖ ਸਕਦੇ ਹੋ ਸਾਡੇ ਪਲਾਟ ਦੇ ਵਿੱਚ ਜਿੱਥੇ ਸਬਜ਼ੀ ਲੱਗੀ ਹੈ, ਸਾਰਾ ਪਲਾਟ ਤੁਹਾਨੂੰ ਦਿਖਾਉਂਦੇ ਆ। ਤੇ ਗਗਨ ਸਬਜ਼ੀ ਤੋੜੀ ਜਾਂਦੀ ਹੈ। ਤੇ ਬਲੌਗ ਨੂੰ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟਾਂ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ। ਇਹ ਮੱਖੀ ਬਹੁਤ ਤੰਗ ਕਰੀ ਜਾਂਦੀ ਹੈ। ਚਲੋ ਤੁਹਾਨੂੰ ਸਾਰਾ ਪਲਾਟ ਦਿਖਾਉਣੇ ਆ ਅੱਗੇ ਜਾ ਕੇ, ਸਬਜ਼ੀ ਵਾਲਾ ਬੂਟੇ ਬਾਟੇ ਲੱਗੇ ਜਿਹੜੇ।
ਪਹਿਲਾਂ ਬੈਂਗਣੀ ਤੋੜ ਲਈਏ।
ਹਾਂ, ਬੈਂਗਣੀ ਤੋੜ ਕੇ ਤੇ ਉਹ ਤੋਂ ਬਾਅਦ ਪਾਣੀ ਵੀ ਲਾਉਣਾ ਸੀ ਹਨਾ।
ਆ ਦੇਖੋ।
ਸਾਰੇ ਵਧੀਆ ਲੱਗੇ ਹੋਏ ਬੂਟੇ ਬਾਟੇ। ਭਿੰਡੀਆਂ ਦੀ ਸਬਜ਼ੀ ਵੀ ਠੀਕ ਹੋਈ ਐਤਕੀ। ਪਿਛਲੀ ਵਾਰ ਭਿੰਡੀਆਂ ਸਾਡੇ ਬਹੁਤ ਘੱਟ ਰਹੀਆਂ ਸੀਗੀਆਂ, ਘੱਟ ਰਹਿਣ ਦਾ ਕਾਰਨ ਇਹ ਸੀ ਕਿ ਅਸੀਂ ਬੀਜੀਆਂ ਥੋੜ੍ਹੀਆਂ ਸੀਗੀਆਂ, ਉਸ ਤੋਂ ਬਾਅਦ ਮੱਚ ਗਈਆਂ ਵਿਚਾਰੀਆਂ ਉਹ ਤੇ ਖਾਧੀਆਂ ਨਹੀਂ ਗਈਆਂ। ਆਪਣੇ ਘਰੇ ਦਸ ਭਿੰਡੀਆਂ ਹੁੰਦੀਆਂ ਸੀ, ਕਦੇ ਬਾਰਾਂ ਭਿੰਡੀਆਂ ਹਨਾ ਪਿਛਲੀ ਵਾਰੀ।
ਹਾਂ।
ਦਸ ਬਾਰਾਂ ਤੋਂ ਵੱਧ ਭਿੰਡੀਆਂ ਨਹੀਂ ਹੋਣਗੀਆਂ ਸਾਡੇ ਘਰੇ। ਅਸੀਂ ਪੰਜ ਛੇ ਵਾਰੀ ਤੋੜਦੇ ਫਿਰ ਇੱਕ ਵਾਰੀ ਬਣਾਉਂਦੇ ਉਹਨੂੰ।
ਹੁਣ <laughs> ਹੁਣ ਸਹੀ ਆ।
ਐਤਕੀ ਸਾਡੇ ਠੀਕ ਹੋ ਗਈਆਂ, ਚਲੋ ਦੋ ਵਾਰੀ ਤੋੜ ਕੇ ਇੱਕ ਵਾਰੀ ਬਣ ਜਾਂਦੀਆਂ, ਕਈ ਵਾਰ ਤਾਂ ਇੱਕ ਵਾਰੀ ਤੋੜ ਕੇ ਇੱਕ ਵਾਰੀ ਜੋਗੇ ਬਣ ਜਾਂਦੀਆਂ ਨਾ।
ਹਾਂ। ਹੈਂ।
ਆਹ ਦੇਖੋ ਬੈਂਗਣੀ ਦੀ ਟੋਕਰੀ ਭਰ ਗਈ ਆਪਣੀ, ਦਿਖਾਈ।
ਹੂੰ। ਬੈਂਗਣੀ ਵੈਸੇ ਹਨਾ ਵੱਡੀ ਹੋ ਗਈ, ਪੱਕ ਗਈ, ਐਡੀ ਐਡੀ ਤੋੜਨੀ ਚਾਹੀਦੀ ਹੈ ਹਨਾ।
ਲਓ ਜੀ। ਹਾਂ, ਬੈਂਗਣੀ ਐਡੀ ਤੋੜ ਲੈਣੀ ਚਾਹੀਦੀ ਹੈ। ਤੇ ਨਾਲੇ ਬਈ ਬਾਅਦ 'ਚ ਸਾਨੂੰ ਆ ਕੇ ਲਾਂਭਾ ਨਾ ਦਿਓ, ਅਸੀਂ ਕੱਲ੍ਹ ਨੂੰ ਬੈਂਗਣੀ ਵੰਡਣੀ ਸ਼ੁਰੂ ਕਰ ਦੇਈਏ, ਫੇਰ ਕਹਿਣਗੇ ਸਾਡੀ ਰਹਿ ਗਈ, ਸਾਡੀ ਰਹਿ ਗਈ।
ਹਾਂ। ਹਾਂ।
ਬਲੌਗ ਦੇਖ ਕੇ ਜੀ ਨਾ ਲਿਆਣੀ ਲੈ ਜਾਓ ਆ ਕੇ,
ਹਾਂ।
ਠੀਕ ਹੈ ਨਾ।
ਬੈਂਗਣੀ ਤਾਂ ਲੱਗੀ ਤਾਂ ਹੋਰ ਵੀ ਪਈ ਆ।
ਹਾਂ, ਬੈਂਗਣੀ ਤੇ ਫਲ ਲੱਗੀ ਜਾਂਦਾ, ਬਾਕੀ ਚਾਰ ਪੰਜ ਦਿਨਾਂ ਬਾਅਦ ਫਿਰ ਫਲ ਆ ਜਾਊਗਾ।
ਹਾਂ, ਫੁੱਲ ਵੀ ਲੱਗੇ ਪਏ ਆ, ਸੋਟੀ ਵੀ ਲੱਗੀ ਪਈ ਆ, ਆਪਾਂ ਸੋਟੀ ਨਹੀਂ ਨਾ ਤੋੜੀ।
ਤੇ ਪਰ ਐਂ ਅਸੀਂ ਅੱਜ ਤੋੜ ਰਹੇ ਹਾਂ, ਕੱਲ੍ਹ ਨੂੰ ਅਸੀਂ ਬਲੌਗ ਅਪਲੋਡ ਕਰ ਦਿਆਂਗੇ। ਬਲੌਗ ਦੇਖ ਕੇ ਜਿਹੜੇ ਦੋਸਤ ਆ ਜਾਣਗੇ, ਬਾਕੀ ਜਿਹੜੇ ਆਂਢੀ ਗੁਆਂਢੀ ਤਾਂ ਅਸੀਂ ਦੇ ਦੇਣੀ ਹੈ। ਜੇ ਕੋਈ ਥੋੜ੍ਹਾ ਬਹੁਤ ਨੇੜੇ ਤੇੜੇ ਹੈਗਾ ਉਹ ਆ ਜਾਊਗਾ।
ਹੂੰ।
ਇੱਕ ਗੱਲ ਹੋਰ ਆ ਵੀ ਇਹ ਬੈਂਗਣੀ ਖਾ ਕੇ ਸਾਹ ਨਹੀਂ ਚੜ੍ਹਦਾ, ਬਿਲਕੁਲ ਪ੍ਰੋਬਲਮ ਨਹੀਂ ਆਉਂਦੀ, ਗਰਮੈਸ਼ ਬਿਲਕੁਲ ਨਹੀਂ ਲੱਗਦੀ, ਕਿਉਂਕਿ ਘਰ ਦੀ ਬੈਂਗਣੀ ਹੈ, ਔਰਗੈਨਿਕ ਹੈ,
ਟੇਸਟੀ ਬਣਦੀ ਬਈ।
ਬਣਦੀ ਬਹੁਤ ਸਵਾਦ ਆ। ਇਹ 'ਚ ਕੋਈ ਸ਼ੱਕ ਨਹੀਂ।
ਹੂੰ। ਜਦੋਂ ਇੱਥੇ ਪੁਦੀਨੇ ਕੋਲੇ ਆਇਆ ਨਾ, ਬੜੀ ਸਮੈਲ ਆਉਂਦੀ।
ਲੋਕਾਂ ਤੋਂ ਬੈਂਗਣੀ ਨਾ ਦੋ ਦਿਨ ਨਹੀਂ ਖਾਧੀ ਜਾਂਦੀ, ਆਪਾਂ ਦਸ ਦਸ ਦਿਨ ਲਗਾਤਾਰ ਖਾ ਲੈਂਦੇ ਹਾਂ ਨਾ।
ਹਾਂ।
ਉਹ ਸਹੀ ਹੈ, ਤਾਂ ਕਰਕੇ ਖਾਧੀ ਜਾਂਦੀ ਹੈ ਨਾ।
ਹਾਂ, ਖਾਧੀ ਜਾਂਦੀ ਆ। ਕਰਾ
ਜੇ ਬਾਜ਼ਾਰ ਚੋਂ ਆਪਾਂ ਲੈ ਕੇ ਆਪਾਂ ਨੂੰ ਦੋ ਵਾਰੀ ਵੀ ਨਹੀਂ ਖਾਧੀ ਜਾਂਦੀ।
ਕਰਾਰੀ ਵੀ ਇੰਨੀ ਬਣਦੀ ਆ।
ਹੂੰ, ਸਾਡੀ ਟੋਕਰੀ ਹੋ ਗਈ ਫੁੱਲ, ਹੁਣ ਆਪਾਂ ਲਾਵਾਂਗੇ ਲਿਫਾਫਾ।
ਹੂੰ।
ਸ਼ਹਿਰੀ ਲਿਫਾਫਾ ਚੱਕ ਕੇ ਲਈ ਆ ਪਿਆ। ਇੱਕ ਸਾਡੇ ਕੋਲ ਪੰਜਰਾ ਵੀ ਪਿਆ, ਕਿਸੇ ਨੂੰ ਚਾਹੀਦਾ ਹੋਵੇ ਵੇਚਣਾ ਵੀ ਹੈ, ਇਹ ਬਲੌਗ ਦੇ ਵਿੱਚ ਐਡ ਕਰ ਦਿੰਦੇ। ਸਾਡੇ ਕੋਲੇ ਪਹਿਲਾਂ ਮੁਰਗੀਆਂ ਸੀ, ਵੇਚਤੀਆਂ, ਹੁਣ ਇਕੱਲਾ ਪਿੰਜਰਾ ਰਹਿ ਗਿਆ, ਕੁੱਤੇ ਵਾਲਾ ਪਿੰਜਰਾ ਹੈ, ਬਹੁਤ ਵਧੀਆ। ਆ ਬੈਂਗਣੀ ਚੱਕ ਕੇ ਚ ਪਾ ਦੇ।
ਓ ਹੋ ਹੋ, ਇੱਧਰ ਆਓ।
ਕੀ ਹੋ ਗਿਆ?
ਇਹ ਦੇਖੋ, ਇਹ ਆ ਕੀ ਆ?
ਦਿਖਾਓ ਜੀ। ਹੈਂ, ਕੀ ਆ?
ਖੀਰਾ ਕਿ ਬੈਂਗਣੀ ਆ? ਖੀਰਾ ਬਣਿਆ ਪਿਆ।
ਆ ਲੈ, ਆ ਵੇਖੋ ਬੈਂਗਣੀ ਦਾ ਖੀਰਾ ਬਣਿਆ ਪਿਆ।
ਤੋੜ ਲਈਏ।
ਤੋੜ ਲਾ ਹੁਣ ਬਾਕੀ। ਆ ਦੋਸਤੋ ਜਰਾ ਜੇ ਕਿਸੇ ਨੂੰ ਚਾਹੀਦੀ ਹੋਈ ਕਮੈਂਟਾਂ ਵਿੱਚ ਦੱਸ ਦਿਓ, ਅਸੀਂ ਰੱਖ ਦਿਆਂਗੇ ਨਾ। ਵੀ ਅਸੀਂ ਛੇਤੀ ਦਿੰਦੇ ਨੇ ਕਿਸੇ ਨੂੰ, ਵੱਡੀ ਬੈਂਗਣੀ ਹੈ ਪੱਕੀ ਹੋਈ।
ਹਾਂ, ਪੱਕੀ ਹੋਈ ਆ ਨਾ, ਇੱਥੇ ਰੱਖ ਦਿੰਦੇ ਆ।
ਇਹ ਤੋੜਨੀ ਭੁੱਲ ਗਏ ਨਾ, ਆਪਾਂ ਹੀ ਰਹਿ ਗਈ।
ਹੂੰ। ਇਹ ਇੱਥੇ ਪਤਾ ਕੀ ਸੀਗਾ?
ਇਹ ਰਾਜਾ ਸੀ ਨਾ ਇਹਨਾਂ ਦਾ।
ਕਿਰਲਾ ਨਹੀਂ ਸੀਗਾ?
ਕੋੜ ਕਿਰਲਾ, ਕਿਰਲਾ ਨਹੀਂ ਹੁੰਦਾ, ਕੋੜ ਕਿਰਲਾ।
ਕੋੜ ਕਿਰਲਾ, ਕਿਰਲਾ, ਕੋੜ ਕਿਰਲਾ।
ਹਾਂ, ਇੱਕ ਸਾਡੇ ਕੋੜ ਕਿਰਲਾ ਰਹਿੰਦਾ, ਵਿੱਚ ਹੀ ਤੁਰਿਆ ਫਿਰਦਾ ਉਹ।
ਤੇ ਹਾਂ, ਕਈ ਵਾਰੀ ਉਹ ਆ ਜਾਂਦਾ, ਛਾਲ ਮਾਰਦਾ ਫਿਰ। ਅੱਜ ਮੈਂ ਦੇਖੇ ਨਹੀਂ, ਆਈ ਤੋੜਨ ਲੱਗ ਗਈ।
ਅਸੀਂ ਕੰਧ ਦੇ ਨਾਲ ਹੱਥ ਘੱਟ ਲਾਉਣੇ, ਉਹ ਕੋੜ ਕਿਰਲਾ ਉੱਤੇ ਚੜ੍ਹ ਜਾਂਦਾ, ਦੋ ਤਿੰਨ ਵਾਰੀ ਚੜ੍ਹ ਵੀ ਗਿਆ ਸੀ ਗਗਨ ਤੇ, ਚੀਕਾਂ ਕਢਾ ਗਿਆ।
ਹਾਂ,
ਐਂ ਕਰ ਮੋਟਰ ਚੱਲਦਾ ਜਿਹੜੀ ਪਾਣੀ।
ਤਾਂ ਛੋਟੀ ਛੋਟੀ ਰਹਿ ਗਈ ਆ, ਹੁਣ ਨਹੀਂ ਆਪਾਂ ਤੋੜਦੇ, ਕੱਲ ਨੂੰ ਤੋੜਾਂਗੇ। ਪਸੀਨਾ ਆ ਗਿਆ ਸਬਜ਼ੀ ਤੋੜਦੇ ਖੇਤਾਂ 'ਚ।
ਗਰਮੀ ਹੋਈ ਪਈ ਹੈ ਨਾ,
ਹਾਂ, ਬਹੁਤ ਹੋਈ ਪਈ ਆ।
ਮੌਸਮ ਗਰਮ ਆ ਨਾ। ਆਹ ਮੋਟਰ ਚੱਲ, ਮੋਟਰ ਚੱਲ ਪਈ, ਖੁਰ ਦੇਖੋ ਆਵਾਜ਼ਾਂ ਕਰਦੀ ਆ।
ਚੌਲੇ ਵੀ ਤੋੜ ਲੈਣੇ ਆ ਨਾ ਜਿਹੜੇ ਇੱਕ ਹੈਗੇ ਆ। ਹੂੰ। ਇਹ ਚ ਨਾ ਵੱਜਿਓ।
ਚੱਲ ਪਈ, ਚੱਲ ਪਈ, ਚੱਲ ਪਈ, ਪਾਣੀ ਆ ਗਿਆ ਆਪਣੀ ਟੂਟੀ 'ਚ। ਪੈਪ ਕਿੱਥੇ ਪੈਪ? ਓਏ ਓਏ ਓਏ, ਡਿੱਗੀ ਪੈਣੇ ਸੀ ਪੈਪ ਚੱਕਣ ਲੱਗੇ। ਆ ਗਈ ਆਪਣੀ ਪੈਪ ਤੇ ਹੁਣ ਲਾਉਣਾ ਪਾਣੀ। ਸਾਰੀ ਬੈਂਗਣੀ ਨੂੰ ਪਾਣੀ ਪੂਣੀ ਛਿੜਕ ਦਿੰਦੇ ਹਾਂ ਅਸੀਂ, ਬਾਹਲਾ ਪਾਣੀ ਨੀ ਲਾਉਂਦੇ, ਸਿਰਫ ਛਿੜਕਦੇ ਹਾਂ ਪਾਣੀ ਉੱਤੇ ਇੰਨਾ ਇੰਨਾ। ਪਾਣੀ ਵੇਸਟ ਨਹੀਂ ਕਰਨਾ, ਭਾਰੇ ਇਹਨਾਂ ਨੂੰ ਲਾ ਦਈਦਾ ਬਸ। ਐਂ ਇੱਕ ਦਿਨ ਛੱਡ ਕੇ ਪਾਣੀ ਛਿੜਕ ਦਈਦਾ, ਪਾਣੀ ਛਿੜਕ ਦਈਦਾ ਥੋੜ੍ਹਾ ਥੋੜ੍ਹਾ ਬਸ। ਕੱਲ੍ਹ ਨੂੰ ਫੇਰ ਲਾ ਦਾਂਗੇ ਥੋੜ੍ਹਾ ਥੋੜ੍ਹਾ, ਬਾਹਲਾ ਪਾਣੀ ਛਿੜਕੀਦਾ, ਪਾਣੀ ਵੇਸਟ ਨਹੀਂ ਕਰਨਾ। ਤੇ ਗਰਮੀ 'ਚ ਬਾਹਲਾ ਲਾਉਣਾ ਵੀ ਗਲਤ ਹੈ, ਪਰ ਦੇਣਾ ਵੀ ਡੇਲੀ ਪਾਣੀ ਪੈਂਦਾ ਹੈ।
ਹਾਂ, ਉਹ ਚ ਪਿਆ ਸੀਗਾ ਥੋੜਾ ਜਿਹਾ।
ਚੌਲੇ ਤੋੜੀ ਜਾਂਦੀ ਹੈ,
ਚੌਲੇ ਜਿੰਨੇ ਕ ਲੈਂਦੇ ਆ। ਇਹ ਨਾ ਤਾਜ਼ੀ ਸਬਜ਼ੀ ਆ, ਤੋੜ ਕੇ ਨਾ ਚਾਹੇ ਹਫਤਾ ਪਈ ਰਹੇ, ਫਰੈਸ਼ ਹੀ ਰਹਿੰਦੀ ਆ। ਅਸੀਂ ਬੈਂਗਣੀ ਤੋੜ ਕੇ ਰੱਖ ਲੈਂਦੇ ਆ, ਕਈ ਕਈ ਦਿਨ ਪਈ ਰਹਿੰਦੀ ਆ, ਫਰੈਸ਼ ਹੀ ਪਈ ਰਹਿੰਦੀ ਆ, ਕਿਉਂਕਿ ਤਾਜ਼ੀ ਹੈ ਨਾ।
ਫਰਕ ਬਹੁਤ ਆ ਰੇਸ ਤੇ ਬਣਾਈ ਸਬਜ਼ੀ ਦਾ।
ਹਾਂ, ਖਰਾਬ ਨਹੀਂ ਹੁੰਦੀ ਹੈਗੀ ਗੀ।
ਆਹ ਦੇਖੋ ਪਾਣੀ ਅਸੀਂ ਐਂ ਛਿੜਕਾਂ 'ਚ ਫੁਹਾਰੇ ਲਾਓ, ਪਾਣੀ ਬਚਾਓ। ਅਸੀਂ ਐਂ ਫੁਹਾਰੇ ਲਾ ਕੇ ਕੰਮ ਲਈਦਾ ਫੁਹਾਰੇ ਦਾ, ਫੁਹਾਰੇ ਨੂੰ ਪਾਣੀ ਮਾਰੀਦਾ ਸਾਰੇ ਕਿਤੇ, ਐਂ ਬਸ ਗਿੱਲੀ ਹੋ ਜਾਂਦੀ ਜਦ ਧਰਤੀ। ਕੱਲ੍ਹ ਨੂੰ ਆ ਕੇ ਫੇਰ ਮਾਰ ਦਿਆਂਗੇ ਜਾਂ ਪਰਸੋਂ।
ਹਾਂ, ਫਲੀਆਂ ਲੱਗ ਗਈਆਂ ਨਾ।
ਲੱਗ ਗਈਆਂ ਫਲੀਆਂ,
ਹਾਂ, ਪਰ ਜਦੋਂ ਫਲੀਆਂ ਤੋੜਦੇ ਆ ਨਾ, ਕੰਡ ਬੜੀ ਲੜਦੀ ਆ, ਫਿਰ ਖਾਰਸ਼ ਹੋਣ ਲੱਗ ਜਾਂਦੀ ਆ ਸਾਰੇ ਹੱਥਾਂ 'ਤੇ। ਚਲੋ ਜੀ, ਹੁਣ ਸਾਡੇ ਖੇਤਾਂ ਨੂੰ ਪਾਣੀ ਲੱਗ ਚੁੱਕਿਆ। ਹਰਿਆਲੀ ਦੇਖੋ, ਕਿੰਨਾ ਸੋਹਣਾ ਵਿਊ ਆਉਂਦਾ ਹੈ ਨਾ, ਠੰਡੀ ਠੰਡੀ ਹਵਾ ਆਉਂਦੀ ਹੈ ਪਾਣੀ ਛਿੜਕ ਕੇ।
ਪਾਣੀ ਛਿੜਕਿਆ ਪਿਆ ਵਧੀਆ, ਤੇ ਪੈਪ ਪੂਪ ਸਾਡੀ ਨਹੀਂ ਪਈ ਰਹੂਗੀ ਨਾ।
ਹਮ, ਵੈਸੇ ਉੱਧਰ ਜਾਣ ਨੂੰ ਜੀ ਨਹੀਂ ਕਰਦਾ ਹਨਾ।
ਹਾਂ, ਪੱਕੇ ਥਾਂ ਜਾਣ ਨੂੰ ਜੀ ਨਹੀਂ ਕਰਦਾ, ਕੱਚਾ ਥਾਂ ਛੱਡ ਕੇ।
ਹਾਂ
ਉਹ ਚਿੜੀ ਫਿਰਦੀ ਆਪਣੇ ਉੱਡੀ।
ਹਾਂ, ਬਹੁਤ ਸੋਹਣੀ ਹੈ ਨਾ।
ਹਾਂ, ਨਿੱਕੀ ਜੀ ਇਹ ਉਹ ਫਿਰਦੀ, ਉਹ ਫਿਰਦੀ ਨਿੱਕੀ ਚਿੜੀ ਆ ਗਈ।
ਵਾਹ, ਦੋ, ਇੱਕ ਉਹ ਸੀ।
ਅੱਛਾ, ਖੇਡਣ ਲੱਗ ਗਏ ਨਾ, ਪਾਣੀ ਠੰਡ ਹੋ ਗਈ ਨਾ।
ਹਾਂ, ਠੰਡ ਹੋ ਗਈ ਨਾ। ਦੇਖੋ, ਇਹ ਵੀ ਆ ਗਈ ਹੈ ਨਾ, ਪਾਣੀ ਮਾਰਿਆ ਤਾਂ। ਨਹੀਂ,
ਹੂੰ, ਦੇਖੋ ਪੰਛੀਆਂ ਨੂੰ ਕਿੰਨਾ ਕੁਦਰਤ ਨਾਲ ਪਿਆਰ ਹੁੰਦਾ ਨਾ। ਖੁਸ਼ ਹੋ ਗਈਆਂ ਵਿਚਾਰੀਆਂ ਨੇ, ਖੇਡਣ ਲੱਗ ਗਈਆਂ ਆ ਕੇ।
ਆ ਕਿੰਨੀ ਸੋਹਣੀ ਹੈ ਨਾ, ਦੋ ਕਲਰ ਹੈ ਇਹਦੇ ਚ।
ਰੰਗ ਬਰੰਗੀ, ਜ਼ੂਮ ਕਰਕੇ ਦੇਖੀਏ। ਹਾਂ, ਕਲਰਫੁੱਲ ਚਿੜੀ ਹੈ। ਦੇਖੋ ਆਪਾਂ ਕਹਿੰਦੇ ਚਿੜੀਆਂ ਗਾਇਬ ਹੋ ਗਈਆਂ ਨਾ, ਅਲੋਪ ਹੋ ਗਈਆਂ, ਚੀਜ਼ਾਂ ਮਿਲਦੀਆਂ ਨਹੀਂ, ਮਿਲਦੀਆਂ ਕਿਉਂ ਨਹੀਂ? ਆਪਾਂ ਜੇ ਉਹਨਾਂ ਦਾ ਸਾਥ ਦੇਈਏ, ਹਰਿਆਲੀ ਕਰੀਏ ਤਾਂ ਸੋਹਣੇ ਸੋਹਣੇ ਪੰਛੀ ਆਪਣੇ ਘਰਾਂ ਵਿੱਚ ਆਉਂਦੇ ਆ। ਪਰ ਅੱਜ ਕੱਲ੍ਹ ਹੋ ਕੀ ਗਿਆ, ਸਾਰੇ ਘਰ ਪੱਕੇ ਹੋ ਗਏ ਨੇ, ਸਾਰੇ ਪਾਸਿਓਂ ਤਪਾ ਪਿਆ ਮਾਰਦਾ, ਗਰਮੀ 'ਚ ਕਿੱਥੋਂ ਆਉਣ ਪੰਛੀ ਆਪਣੇ ਕੋਲੇ। ਆਹ ਅਸੀਂ ਹੁਣੇ ਪਾਣੀ ਮਾਰਿਆ ਸੀਗਾ ਦੋ ਮਿੰਟਾਂ 'ਚ, ਦੇਖੋ ਕਿੰਨੀਆਂ ਚਿੜੀਆਂ ਖੇਡਣ ਆ ਗਈਆਂ, ਉੱਡ ਗਈਆਂ, ਹੁਣ ਖੇਡੀ ਜਾਂਦੀਆਂ ਨਾ।
ਵਾਹ,
ਚੱਲੀਏ ਆਪਾਂ ਫਿਰ।
ਗਈਆਂ। ਹਾਂਜੀ, ਚਲੋ,
ਲਓ ਜੀ, ਪਾਣੀ ਸਾਡੇ ਲੱਗ ਚੁੱਕੇ ਸਾਰੇ ਕਿਆਰੀਆਂ ਨੂੰ।
Bye bye bye.
ਚਲੋ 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 ਚਲੋ।
ਚਲੋ ਜੀ।
ਸ਼ੈਰੀ ਦਾ ਸਾਈਕਲ ਵੀ ਧੋਤਾ, ਉਹ ਵੀ ਲੈ ਚੱਲੇ ਆ ਬਾਹਰ ਨੂੰ। ਗੇਟ ਮਾਰਦੀ ਲੋਕ,
ਹੂੰ, ਨੇਰੀ ਵੀ ਚੱਲ ਪਈ।
ਮੌਸਮ ਵੀ ਖਰਾਬ ਹੋ ਗਿਆ। ਇਹ ਆਪਣਾ ਸਟੂਡੀਓ, ਇੱਥੇ ਅਸੀਂ ਸ਼ੂਟਿੰਗ ਵੀ ਕਰ ਦਿੰਦੇ ਹਾਂ। ਸਟੂਡੀਓ ਹੁਣ ਘੱਟ ਵਰਤੀ ਦਾ ਗਰਮੀ ਕਰਕੇ।
ਹਾਂਜੀ,
ਚਲੋ ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ।
ਬਾਏ।